ਇਹਨੂੰ ਇਹਦਾ ਸਕਾ ਚਾਚਾ ਇੱਥੇ ਬਾਹਰ ਮਨੁੱਖਤਾ ਦੀ ਸੇਵਾ ਸੰਸਥਾ ਦੇ ਸੜਕ ਤੇ ਛੱਡ ਕੇ ਚਲਾ ਗਿਆ। ਇਸ ਵੀਰ ਦੀ ਹਾਲਤ ਨੂੰ ਦੇਖੋ, ਇੰਜ ਜਾਪਦਾ ਜਿਵੇਂ ਬਸ ਥੋੜੇ ਟਾਈਮ ਦਾ ਹੀ ਮਹਿਮਾਨ। ਹੁਣ ਇਹ ਵੀਰ ਸਾਡੇ ਕੋਲੇ ਦਾਖਲ ਆ। ਜਦੋਂ ਅਸੀਂ ਇਹਦੇ ਸੈੱਲ ਟੈਸਟ ਕਰਾਏ, ਜਦੋਂ ਆਇਆ ਤਾਂ ਸੋਲਾਂ ਹਜ਼ਾਰ ਸੈੱਲ ਸੀ ਸਾਰੇ ਇਹਦੇ, ਤੇ ਰਾਤ ਸੈੱਲ ਇੰਨੇ ਘਟ ਗਏ, ਸਿਰਫ ਦੋ ਹਜ਼ਾਰ ਹੀ ਰਹਿ ਗਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਇੱਕ ਹੋਰ ਮਰੀ ਹੋਈ ਇਨਸਾਨੀਅਤ ਦੀ ਦਾਸਤਾਨ ਤੁਹਾਡੇ ਨਾਲ ਸਾਂਝੀ ਕਰਨ ਲੱਗੇ। ਇਹ ਵੀਰ ਦਾ ਨਾਮ ਮੁਕੇਸ਼ ਆ। ਇਹ ਵੀਰ ਬਿਲਕੁਲ ਸੁੱਕਿਆ ਪਿਆ, ਪੂਰੇ ਸਰੀਰ ਦੇ ਉੱਤੇ ਨੀਲੇ ਰੰਗ ਦੇ ਨਿਸ਼ਾਨ ਹੋਏ ਹੋਏ ਪਏ ਹੋਏ ਆ, ਚਿੱਟੇ ਬੁੱਲ ਹੋਏ ਪਏ ਆ, ਸਰੀਰ ਦੇ ਵਿੱਚ ਖੂਨ ਦੀ ਘਾਟ ਆ। ਇਹਨੂੰ ਇਹਦਾ ਸਕਾ ਚਾਚਾ ਇੱਥੇ ਬਾਹਰ ਮਨੁੱਖਤਾ ਦੀ ਸੇਵਾ ਸੰਸਥਾ ਦੇ ਸੜਕ ਤੇ ਛੱਡ ਕੇ ਚਲਾ ਗਿਆ। ਜਗਰਾਮ ਸਿੰਘ ਉਹਦਾ ਨਾਮ ਆ ਚਾਚੇ ਦਾ। ਇਹ ਮੁੰਡਾ ਫੋਟੋਗ੍ਰਾਫੀ ਦਾ ਕੰਮ ਕਰਦਾ ਸੀ, ਵਧੀਆ ਫੋਟੋਗ੍ਰਾਫਰ ਸੀਗਾ। ਜਦੋਂ ਹੱਡ ਪੈਰ ਚੱਲਦੇ ਸੀ, ਸਾਰਾ ਕੁਝ ਹੀ ਸੀ। ਮਾਂ ਪਿਓ ਦੀ ਮੌਤ ਹੋ ਗਈ, ਪੰਜ ਭਰਾ ਵਾ, ਉਹਦੇ ਚੋਂ ਵੀ ਤਿੰਨ ਭਰਾਵਾਂ ਦੀ ਮੌਤ ਹੋ ਗਈ, ਦੋ ਹੈਗੇ ਆ, ਉਹ ਵੀ ਨਹੀਂ ਪਛਾਣਦੇ। ਹੁਣ ਇਹ ਕਰੀਬ ਇੱਕ ਸਾਲ ਤੋਂ ਇਸ ਬਿਮਾਰੀ ਤੋਂ ਪੀੜਤ ਆ। ਇਹਨੂੰ ਇਹ ਪ੍ਰੋਬਲਮ ਆਈ ਹੋਈ ਆ, ਇਹਦੇ ਸੈੱਲ ਨਹੀਂ ਬਣਦੇ ਪੂਰੇ ਸਰੀਰ ਦੇ। ਸਰੀਰ ਦੇ ਸੈੱਲ ਜੇ ਬਾਹਰੋਂ ਚੜਾਉਂਦਾ ਵਾ ਤਾਂ ਫੇਰ ਘਟ ਜਾਂਦੇ ਆ। ਗਰੀਬੀ ਇੰਨੀ ਆ ਕਿ ਇਹ ਮਹਿੰਗਾ ਟ੍ਰੀਟਮੈਂਟ ਕਰਾ ਨਹੀਂ ਪਾ ਰਿਹਾ। ਜੇ ਤੁਸੀਂ ਇਸ ਵੀਰ ਦੀ ਹਾਲਤ ਨੂੰ ਦੇਖੋ, ਇੰਜ ਜਾਪਦਾ ਜਿਵੇਂ ਬਸ ਥੋੜੇ ਟਾਈਮ ਦਾ ਹੀ ਮਹਿਮਾਨ, ਪਰ ਇਹਦਾ ਆਪਣਾ ਚਾਚਾ, ਇਹਦੇ ਭਰਾ ਇਹਨੂੰ ਇੱਥੇ ਇਹ ਕਹਿ ਕੇ ਬਾਹਰ ਸੱਟ ਕੇ ਚਲੇ ਗਏ ਵੀ ਅਸੀਂ ਆਉਨੇ ਆ, ਵੀ ਤੂੰ ਬੈਠ ਇੱਥੇ। ਤੇ ਹੁਣ ਇਹ ਵੀਰ ਮੁਕੇਸ਼ ਦੱਸਦਾ, ਜਦੋਂ ਅਸੀਂ ਇਹਨੂੰ ਲੈ ਕੇ ਆਏ ਅੰਦਰ, ਵੀ ਮੇਰਾ ਚਾਚਾ, ਮੇਰੇ ਭਰਾ ਮੇਰੀ ਕੋਈ ਬਾਂਹ ਨਹੀਂ ਫੜਦਾ, ਮੈਂ ਇੱਕ ਸਾਲ ਤੋਂ ਪੀੜਤ ਹਾਂ, ਮੈਂ ਕਦੇ ਕੋਈ ਨਸ਼ਾ ਨਹੀਂ ਕੀਤਾ, ਮੈਂ ਟਿੱਬਾ ਰੋਡ ਤੇ ਲੁਧਿਆਣੇ ਰਹਿਣਾ। ਅਸੀਂ ਉੱਥੇ ਟਿੱਬਾ ਰੋਡ ਤੇ ਲੁਧਿਆਣੇ ਵੀ ਜਾ ਕੇ ਪਤਾ ਕੀਤਾ ਤਾਂ ਉੱਥੇ ਵੀ ਲੋਕਾਂ ਨੇ ਦੱਸਿਆ, ਇਹਦੇ ਆਂਢ ਗੁਆਂਢ ਦਿਆਂ ਨੇ, ਵੀ ਇਹਦੇ ਮਾਂ ਪਿਓ ਦੀ ਮੌਤ ਹੋ ਗਈ ਆ, ਇਹਦੇ ਭਰਾਵਾਂ ਦੀ ਵੀ ਮੌਤ ਹੋ ਗਈ ਹੈ, ਦੋ ਭਰਾ ਹੈਗੇ ਆ, ਉਹ ਪਤਾ ਨਹੀਂ ਕਿੱਥੇ ਰਹਿੰਦੇ ਆ। ਵੀ ਆਪਦੇ ਚਾਚੇ ਕੋਲ ਰਹਿੰਦਾ ਸੀ, ਹੁਣ ਚਾਚੇ ਨੇ ਵੀ ਜਵਾਬ ਦਿੱਤਾ ਵੀ ਉਹ ਵੀ ਘਰੇ ਹੈ ਨਹੀਂ ਸੀ, ਕੰਮ ਤੇ ਗਏ ਹੋਏ ਸੀ। ਅੱਜ ਦਾ ਇਨਸਾਨ ਤੁਸੀਂ ਦੇਖੋ ਕਿੰਨਾ ਗਿਰ ਗਿਆ ਵੀ ਆਪਣੇ ਪੁੱਤ ਨੂੰ, ਆਪਣੇ ਬੱਚੇ ਨੂੰ ਬਿਮਾਰ ਹੋਣ ਤੇ ਅੱਗੇ ਉਹਦਾ ਇਲਾਜ ਕਰਾਉਣ ਲਈ ਉਹ ਅੱਡੀ ਚੋਟੀ ਦਾ ਜ਼ੋਰ ਲਾ ਦਿੰਦਾ ਸੀ, ਉਹ ਆਪਣਾ ਆਪ ਵੀ ਦਾਅ ਤੇ ਲਾ ਦਿੰਦਾ ਸੀ। ਤੇ ਅੱਜ ਆ ਸੰਸਥਾਵਾਂ ਤੇ ਐਨਜੀਓ ਦੇ ਗੇਟ ਮੂਹਰੇ ਲਾਇਆ ਉਹ ਜਾ ਕੇ। ਕਿੱਡੀ ਸ਼ਰਮ ਦੀ ਗੱਲ ਹੈ ਇਹ। ਹੁਣ ਇਹ ਵੀਰ ਸਾਡੇ ਕੋਲੇ ਦਾਖਲ ਆ। ਜਦੋਂ ਅਸੀਂ ਇਹਦੇ ਸੈੱਲ ਟੈਸਟ ਕਰਾਏ, ਜਦੋਂ ਆਇਆ ਇਹਦੀ ਹਾਲਤ ਦੇਖੀ ਅਸੀਂ ਤਾਂ ਸੋਲਾਂ ਹਜ਼ਾਰ ਸੈੱਲ ਸੀ ਸਾਰੇ ਇਹਦੇ ਪਲੇਟਲੈਟ ਸੈੱਲ, ਤੇ ਰਾਤ ਸੈੱਲ ਇੰਨੇ ਘਟ ਗਏ ਸਿਰਫ ਦੋ ਹਜ਼ਾਰ ਹੀ ਰਹਿ ਗਏ। ਹੁਣ ਇਹ ਆਈਸੀਯੂ ਦੇ ਵਿੱਚ ਦਾਖਲ ਆ, ਜੇਰੇ ਇਲਾਜ ਆ। ਇਹਦੇ ਸਰੀਰ ਤੇ ਪੂਰੇ ਤੇ ਨੀਲੇ ਨੀਲੇ ਦਾਗ ਪਈ ਜਾਂਦੇ, ਜਿਵੇਂ ਕਿਸੇ ਨੇ ਚੁੰਡੀਆਂ ਵੱਢੀਆਂ ਹੁੰਦੀਆਂ, ਦੰਦੀਆਂ ਵੱਢੀਆਂ ਹੁੰਦੀਆਂ। ਤਾਂ ਇਹ ਵੀਰ ਦੱਸਦਾ ਵੀ ਪਿਛਲੇ ਇੱਕ ਸਾਲ ਤੋਂ ਕਰੀਬ ਮੇਰੇ ਨਾਲ ਇਦਾਂ ਹੀ ਹੋ ਰਿਹਾ। ਪਰ ਬੰਦਾ ਲੜਾਈ ਬਿਮਾਰੀ ਨਾਲ ਤਾਂ ਲੜ ਲੈਂਦਾ, ਔਖਾ ਸੌਖਾ ਸਬਰ ਵੀ ਕਰ ਲੈਂਦਾ, ਭੁੱਖਾ ਪਿਆਸਾ ਵੀ ਸਾਰ ਲੈਂਦਾ, ਪਰ ਜਦੋਂ ਉਹਦੇ ਆਪਦੇ ਇੱਦਾਂ ਉਹਨੂੰ ਛੱਡ ਕੇ ਭੱਜ ਜਾਣ, ਸੁੱਟ ਕੇ ਭੱਜ ਜਾਣ, ਤਾਂ ਬੰਦਾ ਹਾਰ ਜਾਂਦਾ, ਟੁੱਟ ਜਾਂਦਾ, ਥੱਕ ਜਾਂਦਾ। ਬਾਈ ਸ਼ਰਮ ਦਾ ਮਾਰਿਆ ਸਾਨੂੰ ਇਹ ਵੀ ਨਹੀਂ ਸੀ ਦੱਸ ਰਿਹਾ ਵੀ ਕੌਣ ਆ ਬਾਈ, ਕਿੱਥੋਂ ਆ ਪਹਿਲਾਂ। ਫਿਰ ਹੌਲੀ ਹੌਲੀ ਪੁੱਛਿਆ, ਫਿਰ ਉਹਨੇ ਦੱਸਿਆ ਵੀ ਮੇਰੇ ਆ ਚਾਚੇ ਦਾ ਨਾਮ ਆ, ਮੇਰਾ ਘਰ ਇੱਥੇ ਆ। ਸਾਰਾ ਕੁਝ ਅਸੀਂ ਪੁੱਛ ਕੇ ਪੜਤਾਲ ਕਰਕੇ ਫਿਰ ਅੰਦਰ ਵੀਰ ਨੂੰ ਦਾਖਲ ਕੀਤਾ। ਹੁਣ ਦੇਖੋ ਇੱਦਾਂ ਦੇ ਹਾਲਾਤ ਪੈਦਾ ਹੋ ਗਏ। ਸਾਡੇ ਇੱਥੇ ਇਲਾਕਾ ਨੇੜੇ ਜਗਰਾਉਂ, ਜਗਰਾਉਂ ਪਸ਼ੂਆਂ ਦੀ ਮੰਡੀ ਲੱਗਦੀ ਹੁੰਦੀ ਸੀ। ਉੱਥੇ ਪਸ਼ੂਆਂ ਦੀ ਮੰਡੀ 'ਚ ਲੋਕਾਂ ਨੇ ਗਾਵਾਂ ਤੋਂ ਦੁੱਧ ਪੀ ਕੇ ਜਾਂ ਵੱਛੇ ਵੱਛੀਆਂ ਨੂੰ ਉੱਥੇ ਛੱਡ ਜਾਣਾ, ਉੱਥੇ ਹੀ ਰਾਹ ਵੇਚਣ ਦੇ ਬਹਾਨੇ ਆਉਣਾ, ਉੱਥੇ ਲਾਹ ਕੇ ਰੱਸਾ ਛੱਡ ਜਾਣਾ, ਦੁੱਧ ਪੀ ਕੇ ਗਾਵਾਂ ਉੱਥੇ ਛੱਡ ਦੇਣੀਆਂ। ਅੱਜ ਜਾਨਵਰਾਂ ਵਾਲਾ ਹਾਲ ਅਸੀਂ ਬੰਦਿਆਂ ਨਾਲ ਵੀ ਕਰਤਾ ਵੀ ਜਦੋਂ ਤਾਂ ਮੁਕੇਸ਼ ਸਹੀ ਸੀ ਉਦੋਂ ਤਾਂ ਸਾਡਾ ਆਪਣਾ ਪੁੱਤ ਸੀਗਾ, ਜੇ ਅੱਜ ਮੁਕੇਸ਼ ਬਿਮਾਰ ਆ ਤੇ ਅੱਜ ਅਸੀਂ ਉਹਨੂੰ ਇੱਥੇ ਸੰਸਥਾ ਦੇ ਬਾਹਰ ਕਿਸੇ ਐਨ ਜੀ ਓ ਦੇ ਬਾਹਰ ਛੱਡਿਆ। ਬੇਨਤੀ ਆ ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਇਨਸਾਨੀਅਤ ਦੇ ਨਾਤੇ ਮਾੜਾ ਮੋਟਾ ਉਹਦਾ ਰੱਬ ਦਾ ਡਰ ਤਾਂ ਮੰਨੋ, ਉਹਦਾ ਭੈ ਤਾਂ ਮੰਨੋ। ਇੱਕ ਦਿਨ ਤੁਹਾਡੇ ਨਾਲ ਵੀ ਇੱਦਾਂ ਹੋ ਸਕਦੀ ਹੈ। ਫਿਰ ਸਮਾਂ ਜ਼ਿਆਦਾ ਦੂਰ ਨਹੀਂ, ਸਮਾਂ ਬੜਾ ਬਲਵਾਨ ਆ, ਪਤਾ ਨਹੀਂ ਕਦੋਂ ਪੁੱਠੀ ਬਾਜੀ ਪੈ ਜਾਣੀ ਹੈ। ਪਰ ਅੱਜ ਮੁਕੇਸ਼ ਵਰਗੇ ਬਹੁਤ ਸਾਰੇ ਵੀਰ, ਬਜ਼ੁਰਗ, ਬੱਚੇ, ਬੱਚੀਆਂ, ਭੈਣਾਂ, ਮਾਵਾਂ ਇੱਦਾਂ ਦੇ ਹਾਲਾਤ ਦੇ ਵਿੱਚ ਨੇ ਵੀ ਉਹਨਾਂ ਦੇ ਆਪਣੇ ਉਹਨਾਂ ਤੋਂ ਮੁਨਕਰ ਹੋ ਗਏ। ਅੱਜ ਤੁਸੀਂ ਸਾਰੇ ਇੱਕ ਚੀਜ਼ ਲਈ ਅਰਦਾਸ ਕਰਿਓ, ਉਹ ਅਰਦਾਸ ਆ ਮੁਕੇਸ਼ ਦੀ ਜ਼ਿੰਦਗੀ ਵਾਸਤੇ ਵੀ ਇਹ ਵੀਰ ਠੀਕ ਹੋ ਜਾਵੇ, ਬਚ ਜਾਵੇ। ਘੱਟੋ ਘੱਟ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਤਾਂ ਹੋਊਗੀ, ਉਹਨਾਂ ਲੋਕਾਂ ਨੂੰ ਸ਼ਰਮ ਤਾਂ ਆਊਗੀ ਵੀ ਅਸੀਂ ਮਰਿਆ ਕਰਕੇ ਸੁੱਟਿਆ ਸੀ ਉੱਥੇ, ਵੀ ਚਲੋ ਸਾਡੀ ਕੀਤੀ ਗਲਤੀ ਵੀ ਉਹਦੀ ਜ਼ਿੰਦਗੀ ਦਾ ਬਚਾਓ ਦਾ ਕਾਰਨ ਬਣ ਗਈ। ਐਦਾਂ ਨਾ ਕਰੋ ਵੀ ਅਸੀਂ ਆਪਣੀਆਂ ਨਜ਼ਰਾਂ 'ਚ ਆਪ ਹੀ ਗਿਰ ਜਾਈਏ। ਧਿਆਨ ਰੱਖਿਆ ਕਰੋ, ਆਪਣੇ ਆਸ-ਪਾਸ ਲੋਕਾਂ ਦੀ, ਲੋੜਵੰਦਾਂ ਦੀ ਮਦਦ ਕਰਿਆ ਕਰੋ, ਉਹਨਾਂ ਦੀ ਬਾਂਹ ਫੜਿਆ ਕਰੋ, ਨਾ ਕਿ ਉਹਨਾਂ ਨੂੰ ਜਾਨਵਰਾਂ ਵਾਂਗ ਛੱਡ ਕੇ ਸੁੱਟ ਕੇ ਭੱਜੋ। waheguru ਜੀ ਕਾ ਖਾਲਸਾ, waheguru ਜੀ।